ਬਖਸ਼ਿਸ਼ ਮਸੀਹ ਯਿਸੂ ਸਾਡੇ ਪ੍ਰਭੂ 'ਚ ਹਮੇਸ਼ਾ ਦਾ ਜੀਵਨ ਹੈ। ਅੱਜ ਮੈਂ ਪ੍ਰਾਰਥਨਾ ਕਰਦਾ ਲੋਕਾਂ ਦੇ ਲਈ, ਖੁਦਾਵੰਦ ਯਿਸੂ ਮਸੀਹ, ਜੋ ਕਿਸੇ ਵੀ ਬਿਮਾਰੀ ਨਾਲ ਪੀੜਤ ਨੇ, ਯੀਸ਼ੂ ਮਸੀਹ ਦਾ ਲਹੂ ਜਾਵੇ, ਪਾਪ ਖਿਮਾ ਹੋ ਜਾਣ, ਬਿਮਾਰੀਆਂ, ਕਮਜ਼ੋਰੀਆਂ, ਦੁਸ਼ਟ ਆਤਮਾ, ਸਾਰੇ ਜਾਦੂ ਟੋਣੇ ਇਸੇ ਸਮੇਂ ਟੁੱਟ ਜਾਣ, ਛੱਡ ਕੇ ਦੂਰ ਹੋ ਜਾਣ। ਰੋਮੀਆਂ 6:23 ਦੇ ਅਨੁਸਾਰ ਜੀਵਨ ਖੁਦਾਵੰਦ ਯਿਸੂ ਮਸੀਹ ਦੇ ਵਿੱਚ ਹੈ। ਔਰ ਖੁਦਾਵੰਦ ਯਿਸੂ ਮਸੀਹ ਉਹ ਜਨਮ ਦੇ ਅੰਨ੍ਹੇ ਦੇ ਉੱਪਰ ਤੁਹਾਡੀ ਦਇਆ ਹੋਈ, ਉਹਨੇ ਵੇਖਣਾ ਸ਼ੁਰੂ ਕੀਤਾ। ਅੱਜ ਜੋ ਨਸ਼ੇ ਦੇ ਵਿੱਚ ਅੰਨ੍ਹੇ ਹੋ ਚੁੱਕੇ ਨੇ, ਮੈਂ ਪ੍ਰਾਰਥਨਾ ਕਰਦਾ, ਮੈਂ ਯੀਸ਼ੂ ਮਸੀਹ ਦਾ ਲਹੂ ਉਹਨਾਂ ਉੱਪਰ ਇੰਪਾਰਟ ਕਰਦਾ। ਯੀਸ਼ੂ ਮਸੀਹ ਦੇ ਨਾਮ 'ਚ ਹਰ ਪ੍ਰਕਾਰ ਦਾ ਨਸ਼ਾ, ਨਸ਼ੇ ਦੀ ਆਤਮਾ, ਖਾਸ ਤੌਰ ਤੇ ਜੋ ਸ਼ਰਾਬ ਦੇ ਵਿੱਚ ਪੂਰੀ ਤਰ੍ਹਾਂ ਜਕੜੇ ਹੋਏ ਔਰ ਨਸ਼ੇ 'ਚ ਦਲਦਲ 'ਚ ਫਸੇ ਹੋਏ ਨੇ, ਮੈਂ ਪ੍ਰਾਰਥਨਾ ਕਰਦਾ, ਪਿਤਾ ਪਰਮੇਸ਼ਵਰ, ਨਸ਼ੇ ਦੀ ਦੁਸ਼ਟ ਗੰਦੀ ਆਤਮਾ ਹੁਣੇ ਇਸੇ ਸਮੇਂ ਇਹਨਾਂ ਨੂੰ ਛੱਡ ਕੇ ਜਾਂਦੀ ਰਵੇ। ਨਸ਼ੇ ਦੇ ਬੰਧਨਾਂ ਤੋਂ, ਸ਼ਰਾਬ ਦੇ ਨਸ਼ੇ ਤੋਂ, ਡਰੱਗਸ ਤੋਂ, ਜੋ ਵੀ ਤੁਸੀਂ ਨਸ਼ਾ ਕਰਦੇ ਹੋ, ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ 'ਚ ਨਸ਼ੇ ਵਾਲੀ ਹਰ ਅਸ਼ੁੱਧ ਆਤਮਾ ਤੁਹਾਨੂੰ ਛੱਡੇ ਤੇ ਜਾਏ। ਜੋ ਵੀ ਸ਼ੈਤਾਨੀ ਜ਼ਹਿਰ ਹੈ, ਤੁਹਾਡੇ ਅੰਦਰੋਂ ਬਾਹਰ ਆਵੇ ਉਲਟੀਆਂ ਦੁਆਰਾ, ਤੁਸੀਂ ਆਜ਼ਾਦ ਹੋ ਜਾਓ। Be free in the mighty name of Jesus of Nazareth. Yishu ਮਸੀਹ ਦੇ ਨਾਮ 'ਚ ਤੁਸੀਂ ਨਸ਼ੇ ਦੇ ਬੰਧਨਾਂ ਤੋਂ ਸਦਾ ਲਈ ਆਜ਼ਾਦ ਹੋ ਜਾਓ। ਹਰ ਇੱਕ ਨਸ਼ੇ ਤੋਂ ਤੁਸੀਂ ਆਜ਼ਾਦ ਹੋ ਜਾਓ। ਮੈਂ ਕਮਾਂਡ ਕਰਦਾ ਯੀਸ਼ੂ ਮਸੀਹ ਦੇ ਨਾਮ 'ਚ, ਅੱਜ ਤੋਂ ਬਾਅਦ ਤੁਸੀਂ ਕਦੇ ਵੀ ਕੋਈ ਵੀ ਨਸ਼ਾ ਨਹੀਂ ਕਰੋਗੇ। ਹਾਂ, ਸ਼ਰਾਬ ਦਾ ਨਸ਼ਾ, ਹਰ ਪ੍ਰਕਾਰ ਦਾ ਨਸ਼ਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਂਦਾ ਰਹੇ ਯੀਸ਼ੂ ਮਸੀਹ ਦੇ ਨਾਮ 'ਚ। ਤੁਹਾਡੇ ਪਾਪ ਸਿਨ ਖਿਮਾ ਹੋਏ ਨੇ ਕਰੂਸ ਦੇ ਉੱਪਰ। ਮੈਂ ਉਸ ਸਲੀਬ ਦੇ ਉੱਪਰ ਡੁੱਲ੍ਹੇ ਹੋਏ ਲਹੂ ਨੂੰ ਤੁਹਾਡੇ ਲਹੂ 'ਚ, ਤੁਹਾਡੇ ਸਰੀਰ 'ਚ ਇੰਪਾਰਟ ਕਰਦਾ, ਤੁਸੀਂ ਚੰਗੇ ਹੋ ਜਾਓ। ਇਸੇ ਸਮੇਂ ਨਵਾਂ ਜੀਵਨ ਪਾਓ, ਨਵਾਂ ਬਲ ਔਰ ਨਵੀਂ ਸ਼ਕਤੀ। ਅੱਜ ਹੀ ਤੁਸੀਂ ਇਸ ਦਲਦਲ ਚੋਂ ਬਾਹਰ ਹੋ, ਤੁਸੀਂ ਆਜ਼ਾਦ ਹੋ ਯੀਸ਼ੂ ਮਸੀਹ ਦੇ ਨਾਮ 'ਚ।